ਜੇ ਕੋਈ ਡਿਪੂ ਹੋਲਡਰ ਘੱਟ ਦਿੰਦਾ, ਤੁਸੀਂ ਉਹਦੀ ਜਾਣਕਾਰੀ ਸਾਨੂੰ ਦਿਓ, ਸ਼ਿਕਾਇਤ ਦਿਓ, ਉਹ ਡਿਪੂ ਹੋਲਡਰ ਤੇ ਸਖਤ ਕਾਰਵਾਈ ਕਰਾਂਗੇ ਜਾਂਚ ਕਰਕੇ। ਜੇ ਵਾਕਈ ਉਹ ਘੱਟ ਦਿੰਦਾ ਤਾਂ ਉਹਦਾ ਡਿਪੂ ਸਸਪੈਂਡ ਕਰਾਵਾਂਗੇ। ਕੋਈ ਭਰਤੀ ਘੱਟ ਨਹੀਂ ਆਉਂਦੀ, ਆਪਾਂ ਜਾਂਚ ਕਰਾ ਲਾਂਗੇ, ਗੋਦਾਮਾਂ ਚੋਂ ਚੈੱਕ ਕਰਾ ਲਾਂਗੇ ਤੋਲ। ਜੇ ਕਿਸੇ ਡਿਪੂ ਹੋਲਡਰ ਨੂੰ ਪਿੱਛੋਂ ਘੱਟ ਆਉਂਦੀ ਆ, ਉਹਦਾ ਤੋਲ ਆਪਾਂ ਗੋਡਾਊਨ ਚੋਂ ਜਾ ਕੇ ਕਰਾ ਸਕਦੇ ਹਾਂ। ਜੇ ਕੋਈ ਇਹੋ ਜਿਹੀ ਗੱਲ ਹੋਊਗੀ, ਜੇ ਕੋਈ ਸੰਬੰਧਿਤ ਅਫਸਰ ਦਾਗੀ ਹੋਊਗਾ, ਉਹ ਅਫਸਰ ਤੇ ਵੀ ਕਾਰਵਾਈ ਹੋਊ, ਕੋਈ ਨਹੀਂ ਬਖਸ਼ਿਆ ਜਾਊਗਾ। ਵੇਖੋ, ਅਸੀਂ ਤੇ ਸੇਵਾਦਾਰ ਹਾਂ। ਅੱਜ ਹੜ੍ਹ ਪ੍ਰਭਾਵਿਤ ਏਰੀਏ ਸਵੇਰ ਦਾ ਮੈਂ ਉੱਥੇ ਸੇਵਾ ਕਰਦਾ ਪਿਆ, ਉਸੇ ਤਰ੍ਹਾਂ ਟੀ-ਸ਼ਰਟ ਪਰਨੇ ਦੇ ਵਿੱਚ ਇੱਥੇ ਆ ਗਏ। ਅਸੀਂ ਤੇ ਪੰਜਾਬ ਦੇ ਲੋਕਾਂ ਲਈ ਖੜੇ ਹਾਂ, ਡਟੇ ਹਾਂ, ਲੜਦੇ ਰਹਾਂਗੇ। ਵੇਖੋ, ਸਾਡਾ ਤੇ ਕੇਂਦਰ ਨੂੰ ਇਹ ਚਾਹੀਦਾ, ਇਹ ਸੋਚਣਾ ਚਾਹੀਦਾ ਵੀ ਪੰਜਾਬ ਦੀਆਂ ਤੇ ਛੇ ਸੱਤ ਜਿਹੜੀਆਂ ਡਿਸਟ੍ਰਿਕਾਂ ਆ, ਛੇ ਸੱਤ ਜ਼ਿਲ੍ਹੇ, ਉਹ ਹੜ੍ਹਾਂ ਤੋਂ ਪ੍ਰਭਾਵਿਤ ਨੇ। ਹੜ੍ਹਾਂ ਦੇ ਵੇਲੇ ਸਗੋਂ ਦੇਣ ਦੀ ਬਜਾਏ ਇਹ ਮੂੰਹ ਚੋਂ ਰੋਟੀ ਖੋਹਦੇ ਪਏ। ਇਹ ਤੇ ਸਗੋਂ ਹੜ੍ਹਾਂ 'ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ ਆ। ਇਹਨਾਂ ਛੇ ਸੱਤ ਜ਼ਿਲ੍ਹਿਆਂ 'ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ। ਵੇਖੋ, ਜਿਹੜੀ ਬਰਸਾਤ ਆ ਨਾ, ਜੇ ਉਹ ਰੁਕੂਗੀ ਤੇ ਫੇਰ ਹੀ ਫਲੱਡ ਜਿਹੜਾ ਵਾ ਉਹਦੀ ਸਥਿਤੀ ਜਿਹੜੀ ਕੰਟਰੋਲ 'ਚ ਆ ਸਕਦੀ ਆ। ਪਾਣੀ ਦਾ ਲੈਵਲ ਜਿਹੜਾ ਪਿਛਲੇ ਤਿੰਨਾਂ ਚੌਂ ਦਿਨਾਂ 'ਚੋਂ ਉਨਾ ਹੀ ਲਗਭਗ ਚੁਰਾਨਵੇਂ ਹਜ਼ਾਰ ਕਿਊਸਿਕ ਜਾਂ ਇੱਕ ਲੱਖ ਕਿਊਸਿਕ, ਪਿੱਛੋਂ ਜਿੰਨਾ ਪਾਣੀ ਆਉਂਦਾ ਉਹਦੇ ਚੋਂ ਬਾਈ ਹਜ਼ਾਰ ਕਿਊਸਿਕ ਰਾਜਸਥਾਨ ਤੇ ਜਿਹੜੀ ਫਿਰੋਜ਼ਪੁਰ ਫੀਡਰ ਆ ਉਹਦੇ 'ਚ ਜਾਂਦਾ। ਬਾਕੀ ਵਾਧਾ ਪਾਣੀ ਜਿਵੇਂ ਪਿੱਛੇ ਜੇ ਥੋੜ੍ਹੇ ਦਿਨ ਹੋਏ ਆ, ਤਿੰਨ ਚਾਰ ਦਿਨ, ਉਦਣ ਇੱਕ ਲੱਖ ਸੋਲਾਂ ਹਜ਼ਾਰ ਕਿਊਸਿਕ ਹੀ ਬਾਈ ਹਜ਼ਾਰ ਕਿਊਸਿਕ ਜਾਂਦਾ ਪਿਆ ਦੋ ਨਹਿਰਾਂ 'ਚ। ਚੁਰਾਨਵੇਂ ਹਜ਼ਾਰ ਦੇ ਲਗਭਗ ਜਿਹੜਾ ਚੁਰਾਨਵੇਂ ਹਜ਼ਾਰ ਕਿਊਸਿਕ ਪਾਣੀ ਇਹ ਦਰਿਆ 'ਚ ਚੱਲਦਾ ਪਿਆ। ਅੱਜ ਵੀ ਲਗਭਗ ਚੁਰਾਨਵੇਂ ਪਚਾਨਵੇਂ ਹਜ਼ਾਰ ਕਿਊਸਿਕ ਪਾਣੀ ਚੱਲਦਾ ਪਿਆ। ਫਸਲਾਂ ਜਿਨ੍ਹਾਂ 'ਚੋਂ ਪਾਣੀ ਲੰਘ ਗਿਆ ਵਾ, ਭਾਵੇਂ ਫੁੱਟ ਫੁੱਟ ਲੰਘ ਗਿਆ, ਫਸਲਾਂ ਬਰਬਾਦ ਹੋ ਗਈਆਂ। ਅਸੀਂ ਕਿਸਾਨਾਂ ਦੇ ਨਾਲ ਆ। ਕੋਈ ਵੀ ਜਿਹੜਾ ਨੁਕਸਾਨ ਹੋਇਆ ਉਹ ਇੱਕ ਇੱਕ ਰੁਪਈਆ ਕਿਸਾਨਾਂ ਦਾ ਮੁਆਵਜ਼ਾ ਦਿੱਤਾ ਜਾਊਗਾ, ਸਾਰੇ ਪੈਸੇ ਕਿਸਾਨਾਂ ਦੇ ਖਾਤੇ ਆਉਣਗੇ। ਅਸੀਂ ਆਪ ਖੁਦ ਕਿਸਾਨ ਆ, ਸਾਨੂੰ ਵੀ ਪਤਾ ਵੀ ਕੀ ਦੁੱਖ ਹੈ, ਕੀ ਦਰਦ ਹੈ। ਇਹ ਫਸਲ
ਸਾਹਿਬ, ਜਿਹਨਾਂ ਜਿਨ੍ਹਾਂ ਦੀ ਜ਼ਮੀਨ ਠੇਕੇ ਤੇ, ਉਹਨਾਂ ਦੇ ਖਾਤੇ 'ਚ ਕਿਵੇਂ ਪੈਸੇ ਆਉਣਗੇ?
ਦੇਖੋ, ਉਹ ਹਲਫੀਆ ਬਿਆਨ ਲੱਗ ਜਾਂਦਾ, ਜਿਹੜਾ ਮਾਲਕ ਉਹ ਹਲਫੀਆ ਬਿਆਨ ਦੇ ਦੂਗਾ ਵੀ ਮੇਰੀ ਜ਼ਮੀਨ ਇਹਦੇ ਕੋਲ ਠੇਕੇ ਤੇ ਹੈ, ਉਹ ਪੈਸੇ ਜਿਹਨੇ ਕਾਸ਼ਤ ਕੀਤੀ ਉਹਦੇ ਖਾਤੇ 'ਚ ਆ ਜਾਣਗੇ।
ਸਰ, ਕੋਈ ਤਿੰਨ ਫਲੱਡ ਕਹਿੰਦੇ ਗੇਟ ਫੇਰ ਦੁਬਾਰਾ ਅੱਜ ਖੋਲੇ ਹੋਏ ਨੇ ਸਵੇਰ ਦੇ ਤਿੰਨ ਗੇਟ, ਤੇ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ।
ਦੇਖੋ, ਜਦੋਂ ਪਿੱਛੇ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਨਾ, ਫਿਰ ਸੇਫਟੀ ਨੂੰ ਵੇਖਦੇ ਹੋਏ ਉਹ ਗੇਟ ਖੋਲ੍ਹਣੇ ਵੀ ਪੈਂਦੇ ਆ, ਕਿਉਂਕਿ ਜੇ ਉਹ ਡੈਮ ਜ਼ਿਆਦਾ ਪਾਣੀ ਦਾ ਲੈਵਲ ਵੱਧ ਜਾਂਦਾ, ਜੇ ਡੈਮ ਦੀ ਕੋਈ ਕੰਧ ਤਰੇੜ ਆ ਜਾਂਦੀ ਹੈ ਜਾਂ ਕੋਈ ਨੁਕਸਾਨ ਹੁੰਦਾ, ਉਹ ਨੁਕਸਾਨ ਭਰਨਾ ਬੜਾ ਔਖਾ ਹੋ ਜਾਂਦਾ। ਇਹ ਮਜਬੂਰੀ ਆ, ਕੁਦਰਤ ਆ, ਕੁਦਰਤ ਦੀ ਮਰਜ਼ੀ ਆ। ਜਦੋਂ ਤੱਕ ਬਰਸਾਤ ਹੁੰਦੀ ਰਹੂਗੀ ਉਦੋਂ ਤੱਕ ਇਸ ਤਰ੍ਹਾਂ ਹੀ ਫਲੱਡ ਗੇਟ ਖੁੱਲ੍ਹਦੇ ਰਹਿਣਗੇ। ਇਹਦੇ 'ਚ ਆਪਾਂ ਇਨਸਾਨ ਆ, ਆਪਣਾ ਤੇ ਇਹੋ ਹੀ ਆ ਵੀ ਆਪਾਂ ਉਹਨੂੰ ਕੰਟਰੋਲ ਕਰਨ ਲਈ, ਸਥਿਤੀ ਨੂੰ ਠੀਕ ਕਰਨ ਲਈ ਕੋਈ ਨਾ ਕੁਝ ਕਰਦੇ ਰਹੀਏ।
ਭੁੱਲਰ ਸਾਹਿਬ, ਜਦ ਪਾਣੀ ਲਹਿ ਜਾਏਗਾ ਤਾਂ ਜਿਹੜੀ ਰੇਤ ਦੀ ਮਾਈਨਿੰਗ ਦੀ ਗੱਲ ਕਹੀ ਕਹੀ ਗਈ ਹੈ ਪੰਜਾਬ ਸਰਕਾਰ ਵੱਲੋਂ, ਕਿ ਕਿਸਾਨ ਉਹ ਫਿਰ ਰੇਤ ਦੀ ਮਾਈਨਿੰਗ ਕਰ ਸਕਦੇ, ਉਸ ਨੂੰ ਵੇਚ ਸਕਦੇ ਨੇ?
ਬਿਲਕੁਲ, ਵੇਖੋ, ਪਹਿਲੀਆਂ ਸਰਕਾਰਾਂ ਵੀ ਇਹ ਪਾਲਿਸੀ ਬਣਾ ਸਕਦੀਆਂ, ਸਰਦਾਰ ਭਗਵੰਤ ਸਿੰਘ ਮਾਨ ਅਜਿਹੇ ਮੁੱਖ ਮੰਤਰੀ ਨੇ ਜਿਨ੍ਹਾਂ ਗਰਾਊਂਡ ਜ਼ੀਰੋ ਤੋਂ ਲੈ ਕੇ ਉੱਤੇ ਤੱਕ ਲੋਕਾਂ ਲਈ ਕੰਮ ਲੈ ਕੇ ਉੱਤੇ ਤੱਕ ਲੋਕਾਂ ਲਈ ਕੰਮ ਕੀਤਾ। ਅਸੀਂ ਜਦੋਂ ਕਿਸਾਨਾਂ 'ਚ ਜਾਂਦੇ ਹਾਂ ਨਾ, ਅੱਗੇ ਜਦੋਂ ਹੜ੍ਹ ਆਉਂਦੇ ਸੀ ਤੇ ਸਾਨੂੰ ਕਿਸਾਨ ਇੱਕੋ ਮੰਗ ਰੱਖਦੇ ਸੀ, ਮੁਆਵਜ਼ਾ ਭਾਵੇਂ ਸਾਨੂੰ ਨਾ ਦਿਓ ਭੁੱਲਰ ਸਾਹਿਬ, ਸਾਨੂੰ ਦੋ ਮਹੀਨੇ ਆਪਦੀ ਪੈਲੀ 'ਚੋਂ ਰੇਤ ਕੱਢਣ ਦੀ ਪਰਮਿਸ਼ਨ ਦੇ ਦਿਓ, ਕਿਉਂਕਿ ਸਾਡੀਆਂ ਜ਼ਮੀਨਾਂ 'ਚ ਕਿਤੇ ਪੰਜ ਪੰਜ ਸੱਤ ਸੱਤ ਫੁੱਟ ਰੇਤ ਚੜ੍ਹ ਗਈ ਆ, ਕਿਤੇ ਪੰਦਰਾਂ ਪੰਦਰਾਂ ਫੁੱਟ ਟੋਏ ਪੈ ਗਏ ਆ, ਤੇ ਹਰ ਸਾਲ ਦਰਿਆ ਆਉਂਦਾ, ਉਹ ਰੇਤ ਪਾ ਕੇ ਤੇ ਫੇਰ ਪੈਲੀ ਉੱਚੀ ਕਰ ਜਾਂਦਾ, ਕਿਉਂਕਿ ਕਾਨੂੰਨੀ ਅਸੀਂ ਪਰਮਿਸ਼ਨ ਦੇ ਨਹੀਂ ਸਕਦੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ 'ਚ ਸੋਧ ਕਰਕੇ ਕੈਬਨਿਟ 'ਚ ਉਹਨੂੰ ਪਾਸ ਕਰਕੇ ਕਿਸਾਨਾਂ ਦੇ ਹੱਕ 'ਚ ਕਾਨੂੰਨ ਬਣਾਤਾ। ਹੁਣ ਜਿਹੜੀ ਰੇਤ ਦੀ ਖੱਡ ਉਹ ਠੇਕੇਦਾਰ ਦੇ ਨਾਂ ਨਹੀਂ, ਜਿਹੜੇ ਕਿਸਾਨ ਦੇ ਨਾਂ ਜ਼ਮੀਨ ਆ, ਜਿਹੜੇ ਕਿਸਾਨ ਦੇ ਨਾਂ ਇੰਤਕਾਲ ਗਰਦੌਰੀਆਂ ਜਮ੍ਹਾਂਬੰਦੀ ਆ, ਉਸ ਕਿਸਾਨ ਦੇ ਨਾਂ ਖੱਡ ਪਾਸ ਉਹ ਪੋਰਟਲ ਤੇ ਕਿਸਾਨ ਅਪਲਾਈ ਕਰੂਗਾ। ਉਹਦੇ ਬਾਅਦ ਕਿਸਾਨ ਦੋ ਮਹੀਨੇ ਨਹੀਂ ਬਾਰਾਂ ਮਹੀਨੇ ਆਪਦੀ ਜ਼ਮੀਨ ਚੋਂ ਰੇਤ ਚੁਕਾ ਸਕਦਾ। ਕਿਸਾਨ ਆਉਣ ਵਾਲੇ ਦਿਨਾਂ 'ਚ ਜਿਹੜੇ ਖਾਸ ਕਰਕੇ ਦਰਿਆ ਦੇ ਵਿੱਚ ਡੁੱਬਦੇ ਸੀ ਤੇ ਹਰ ਵਾਰ ਵਿਚਾਰੇ ਉੱਜੜਦੇ ਸੀ, ਉਹ ਕਿਸਾਨ ਹੁਣ ਆਬਾਦ ਹੋਣਗੇ, ਉਹ ਕਿਸਾਨ ਸਰੀ ਹੋਣਗੇ, ਉਹ ਕਿਸਾਨ ਪੈਸੇ 'ਚ ਹੋਣਗੇ, ਕਿਉਂਕਿ ਰੇਤ ਇੱਕ ਏਕੜ 'ਚੋਂ ਠੇਕੇਦਾਰ ਚਾਰ ਚਾਰ ਪੰਜ ਪੰਜ ਦਸ ਦਸ ਲੱਖ ਦੀ ਵੀ ਵੇਚ ਜਾਂਦਾ। ਤੇ ਕਿਸਾਨਾਂ ਨੂੰ ਜਦੋਂ ਇਹ ਗੱਲ ਦੱਸੀ ਨਾ, ਭਾਵੇਂ ਫਸਲ ਉਹਨਾਂ ਦੀ ਮਾਰੀ ਗਈ ਆ, ਉਹਨਾਂ ਦੇ ਚਿਹਰੇ ਜਿਹੜੇ ਖਿੜ ਗਏ ਆ ਵੀ ਭਗਵੰਤ ਮਾਨ ਸਾਡਾ ਪੁੱਤ ਆ, ਸਾਡਾ ਭਰਾ ਆ, ਜਿਹਨੇ ਸਾਡੇ ਹੱਕ 'ਚ ਕਾਨੂੰਨ ਬਣਾਤਾ। ਕਿਸਾਨਾਂ ਦੇ ਚਿਹਰੇ ਖਿੜ ਗਏ ਆ।
ਭੁੱਲਰ ਸਾਹਿਬ, ਦਰਿਆ ਦੇ ਵਿੱਚ ਜਿਹੜੇ ਆ ਕਿਸੇ ਦੀ
ਤਾਂ ਆ, ਉਹ ਆਪਦੇ ਪਰਿਵਾਰ ਦੇ ਦੂਜੇ ਜੀਆਂ ਨਾਲ ਹਲਫੀਆ ਬਿਆਨ ਬਣਾ ਕੇ ਮੈਂ ਠੇਕੇ ਤੇ ਦਿੱਤੀ ਆ, ਪੰਦਰਾਂ ਕਿੱਲੇ ਆ ਤੇ ਉਹ ਤਿੰਨਾਂ ਜੀਆਂ ਨਾਲ ਹਲਫੀਆ ਬਿਆਨ ਬਣਾ ਲਏ, ਇੱਕ ਪੰਜਾਂ ਦਾ ਆਪਦੇ ਨਾਲ ਪਵਾ ਲਏ, ਦੂਜੇ ਪੰਜਾਂ ਪੰਜਾਂ ਦਾ ਉਹਨਾਂ ਨਾਲ, ਕਿਸੇ ਦਾ ਮੁਆਵਜ਼ਾ ਨਹੀਂ ਰਹਿਣ ਦਿੱਤਾ ਜਾਊਗਾ।
ਤੇ ਇੱਕ ਉਹਨਾਂ ਦਾ ਹੋਰ ਕਿਸਾਨਾਂ ਦਾ ਕਹਿਣਾ ਕਿ ਜਿਹੜਾ ਖਰਾਬਾ ਉਹ ਅਠਾਹਠ ਸੌ ਰੁਪਇਆ ਹੀ ਦਿੱਤਾ ਜਾਂਦਾ ਹੈ, ਜਿਹੜੀ ਸਾਡੀ ਲਾਗਤ ਉਹ ਕਾਫੀ ਆ ਜਾਂਦੀ ਹੈ, ਸਾਨੂੰ ਪੈਂਹਠ ਤੋਂ ਸੱਤਰ ਹਜ਼ਾਰ ਜਿਹੜਾ ਖਰਾਬਾ ਉਹ ਦਿੱਤਾ ਜਾਂਦਾ।
ਦੇਖੋ, ਇਹ ਗੱਲ ਤੇ ਮੈਂ ਵੀ ਪਹਿਲੇ ਦਿਨ ਦਾ ਹੀ ਬੋਲਦਾ ਪਿਆ ਵੀ ਇਹ ਹਰਿਆਣੇ ਵਾਲੇ ਤੇ ਰਾਜਸਥਾਨ ਵਾਲੇ ਪਾਣੀ ਲੈਣ ਤੇ ਆ ਜਾਂਦੇ ਆ। ਹੁਣ ਜਦੋਂ ਨੁਕਸਾਨ ਪੰਜਾਬ ਦੇ ਕਿਸਾਨਾਂ ਦਾ ਆ, ਇਹ ਕੇਂਦਰ ਨੂੰ ਹੁਣ ਦੇਣਾ ਚਾਹੀਦਾ, ਸੱਤਰ ਹਜ਼ਾਰ ਨਹੀਂ ਲੱਖ ਰੁਪਈਆ ਦੇਣਾ ਚਾਹੀਦਾ। ਇਹ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਆ, ਇਹਦਾ ਜਿਹੜਾ ਪੈਸੇ ਨਿਰਧਾਰਤ ਕਰਦੀ ਆ, ਇਹ ਕੇਂਦਰ ਕਰਦੀ ਆ। ਤੇ ਅਸੀਂ ਤੇ ਕਹਿੰਦੇ ਆ ਸੱਤਰ ਹਜ਼ਾਰ ਨਹੀਂ ਇੱਕ ਲੱਖ ਰੁਪਈਆ ਪ੍ਰਤੀ ਏਕੜ ਕੇਂਦਰ ਨੂੰ ਦੇਣਾ ਚਾਹੀਦਾ। ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ ਤੇ ਡਟ ਕੇ ਖੜੇ ਰਵਾਂਗੇ। ਜੋ ਪੰਜਾਬ ਸਰਕਾਰ ਵੱਲੋਂ ਮਦਦ ਹੋਊਗੀ ਉਹ ਵੀ ਅਸੀਂ ਕਰਾਂਗੇ, ਪਰ ਕੇਂਦਰ ਨੂੰ ਵੀ ਕਰਨੀ ਚਾਹੀਦੀ। ਅਸੀਂ ਪੰਜਾਬ ਸਰਕਾਰ ਵਾਲੇ ਕਿਸੇ ਗੱਲ ਤੋਂ ਮੁਨਕਰ ਨਹੀਂ ਗੇ, ਪਰ ਇੱਥੇ ਮਦਦ ਕੇਂਦਰ ਨੂੰ ਕਰਨੀ, ਕਿਉਂਕਿ ਪਾਣੀ ਸਾਡੇ ਤੇ ਰਾਜਸਥਾਨ ਤੇ ਹਰਿਆਣੇ ਨੂੰ ਵੀ ਜਾਂਦੇ, ਸਾਡੇ ਫਿਰ ਜੇ ਪਾਣੀ ਜਾਂਦੇ ਆ, ਜੇ ਨੁਕਸਾਨ ਹੁੰਦਾ ਉਹ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਇਹਨਾਂ ਨੂੰ।
ਸਰਕਾਰ ਵੱਲੋਂ ਕਿਸਾਨਾਂ ਦੀ ਕੀ ਮਦਦ ਕੀਤੀ ਜਾ ਰਹੀ ਹੈ?
ਪੂਰੀ ਠੋਕ ਕੇ ਮਦਦ ਕਰਾਂਗੇ, ਅਸੀਂ ਹਰ ਵੇਲੇ ਕਿਸਾਨਾਂ ਦੇ ਨਾਲ। ਪਹਿਲਾਂ ਤੁਸੀਂ ਵੀ ਵੇਖੋ ਪ੍ਰੈਸ ਮੀਡੀਆ ਵਾਲੇ, ਪ੍ਰਿੰਟ ਮੀਡੀਆ ਵਾਲੇ, ਪਹਿਲਾਂ ਤਾਂ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਕਵਰੇਜ ਪਿਛਲੇ ਲੰਮੇ ਸਮੇਂ ਤੋਂ ਕਰਦੇ ਰਹੇ ਤੇ ਸਾਡੀ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਸਾਡੇ ਨਾਲ ਭਰਾਵਾਂ ਵਾਂਗੂ ਚੱਲਦੇ ਰਹੇ ਤੇ ਸਰਕਾਰ ਬਣਨ ਤੋਂ ਬਾਅਦ ਵੀ ਚੱਲਦੇ ਰਹੇ। ਬਾਕੀ ਤੁਸੀਂ ਕਵਰੇਜ ਕਰਦੇ ਰਹੇ। ਜੇ ਕੋਈ ਮੰਤਰੀ ਜਾਂ ਕੋਈ ਐਮਐਲਏ ਜਦੋਂ ਹੜ੍ਹ ਆਉਂਦੇ ਸੀ, ਜੇ ਕੋਈ ਜਾਂਦਾ ਤੇ ਫੋਟੋ ਲਵਾ ਕੇ ਤੇ ਗਨਮੈਨ ਘੇਰੇ ਘੇਰੇ ਤੇ ਉਸੇ ਵੇਲੇ ਮੁੜ ਆਉਂਦਾ।
ਅਸੀਂ ਵੇਖੋ ਬਾਰਾਂ ਬਾਰਾਂ ਘੰਟੇ ਉੱਥੇ ਹੜ੍ਹਾਂ ਵਾਲੇ ਥਾਂ ਤੇ ਲੋਕਾਂ ਦੀ ਸੇਵਾ ਕਰਦੇ ਹਾਂ। ਜੋ ਸਰਕਾਰਾਂ ਨੂੰ ਉਹ ਵੀ ਮਦਦ ਹੋਊਗੀ, ਅਸੀਂ ਆਪਦੇ ਕੋਲੋਂ ਵੀ ਜਿੰਨੇ ਜੋਗੇ ਮਦਦ ਕਰਦੇ ਪਏ। ਸਾਡੇ ਜਿਹੜੇ ਨਾਲ ਵਰਕਰ ਨੇ, ਸਾਡੇ ਸਰਪੰਚ ਨੇ, ਸਾਡੇ ਚੇਅਰਮੈਨ, ਜਿੰਨੇ ਜੋਗੇ ਉਹ ਆ, ਉਹ ਵੀ ਉੱਥੇ ਮਦਦ ਕਰਦੇ ਪਏ।